ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ, ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ। ਤੇ ਅੱਜ ਮੈਂ ਬਣਾਉਣ ਲੱਗੀ ਸਾਗ। ਕੱਲ੍ਹ ਦਾ ਵਲੌਗ ਤੁਸੀਂ ਦੇਖਿਆ ਹੋਣਾ, ਸਾਗ ਮੈਂ ਤੋੜ ਕੇ ਲਿਆਂਦਾ ਤੇ ਕੱਟ ਸਵਾਰ ਲਿਆ ਤੇ ਅੱਜ ਬਣਾਉਂਗੀ। ਤੇ ਬਣਾਉਣਾ ਮਿੱਟੀ ਦੀ ਹਾਂਡੀ ਦੇ ਵਿੱਚ ਸਾਗ। ਤੇ ਮੈਂ ਮਿੱਟੀ ਲਗਾ ਲਈ ਤੇ ਇਹਦੇ ਨਾਲ ਜਿਹੜਾ ਮਾਂਜਣਾ ਸੌਖਾ ਹੁੰਦਾ ਇਹਨੂੰ, ਨਹੀਂ ਤਾਂ ਕਾਲੀ ਹੋ ਜਾਂਦੀ ਬਹੁਤ ਜ਼ਿਆਦਾ। ਤੇ ਇੱਧਰ ਚੁੱਲ੍ਹੇ 'ਚ ਅੱਗ ਵੀ ਬਾਲ ਲਈ। ਤੇ ਹੁਣ ਪਾਵਾਂਗੇ ਇਹ 'ਚ ਪਾਣੀ। ਤੇ ਪਾਣੀ ਪਾਣਾ ਆਪਾਂ 2 ਗਲਾਸ। ਜਿਹੜੇ ਬੱਚਿਆਂ ਨੂੰ ਨਹੀਂ ਆਉਂਦਾ ਉਹਨਾਂ ਲਈ ਮੈਂ ਦੱਸ ਰਹੀ ਹਾਂ, ਜਿਨ੍ਹਾਂ ਨੂੰ ਆਉਂਦਾ ਪਲੀਜ਼ ਉਹ ਇਗਨੋਰ ਕਰਿਓ, ਕਿਉਂਕਿ ਸਾਡੇ ਵਰਗੀਆਂ ਬੀਬੀਆਂ ਨੂੰ ਤਾਂ ਸਾਰਿਆਂ ਨੂੰ ਤਕਰੀਬਨ ਸਾਗ ਆਉਂਦਾ ਹੀ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਸਾਗ ਦੇ ਵਿੱਚ 2 ਗਲਾਸ ਪਾਣੀ ਪਾਣਾ।
ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਉਬਾਲੀ ਦੇਣੀ ਹੈ, ਫਿਰ ਜਿਹੜਾ ਸਾਗ ਧੋ ਕੇ ਪਾਣਾ ਉਹਦੇ ਵਿੱਚ ਸ਼ੁਰੂ ਕਰਾਂਗੇ। ਸਾਗ ਧੋਣ ਲਈ ਆ ਮੈਂ ਇੱਧਰ ਖੁੱਲ੍ਹੇ ਭਾਂਡੇ 'ਚ ਪਾਣੀ ਲੈ ਲਿਆ। ਇਹ ਪਾਣੀ ਵੀ ਜਿਹੜਾ ਗਰਮ ਕਰਨਾ ਹੈ, ਕੋਸੇ ਕੋਸੇ ਪਾਣੀ ਨਾਲ ਜਿਹੜਾ ਧੋਣਾ ਸਾਗ, ਤਾਂ ਕਿ ਇਹਦੇ ਵਿੱਚ ਕੋਈ ਵੀ ਧੂੜ ਮਿੱਟੀ ਨਾ ਰਹੇ। ਤੇ ਥੋੜ੍ਹਾ ਥੋੜ੍ਹਾ ਪਾ ਕੇ ਇਸ ਤਰ੍ਹਾਂ ਕਰਕੇ ਮੈਂ ਸਾਗ ਜਿਹੜਾ ਐਨ ਚੰਗੀ ਤਰ੍ਹਾਂ ਜਿਹੜਾ ਇਹ ਪਾਣੀ ਨਿਚੋੜ ਲਵਾਂਗੇ, ਫਿਰ ਵਿੱਚ ਪਾਣਾ। ਜੇ ਇੱਦਾਂ ਹੀ ਜ਼ਿਆਦਾ ਨਾ ਨਿਚੋੜ ਹੋਵੇ ਵਧੀਆ, ਤੇ ਫਿਰ ਪਾਣੀ ਸਾਗ ਨੇ ਵੀ ਛੱਡਣਾ ਹੁੰਦਾ ਤੇ ਆਪਣੇ ਪਾਣੀ ਜਿਹੜਾ ਭਾਂਡੇ ਤੋਂ ਬਾਹਰ ਆਉਣ ਆਪਾਂ ਦਾ ਜਦੋਂ ਸਾਗ ਰਿੱਝਣਾ ਹੈ।
ਸਾਰਾ ਸਾਗ ਜਿਹੜਾ ਇਸੇ ਤਰ੍ਹਾਂ ਧੋ ਕੇ ਅਸੀਂ ਪਾ ਦੇਣਾ ਥੋੜ੍ਹਾ ਥੋੜ੍ਹਾ ਕਰਕੇ। ਕਈ ਕੱਟਣ ਤੋਂ ਪਹਿਲਾਂ ਵੀ ਧੋ ਲੈਂਦੇ ਆ ਤੇ ਮੈਨੂੰ ਉਹ ਥੋੜ੍ਹਾ ਕੰਮ ਔਖਾ ਲੱਗਦਾ, ਮੈਂ ਹਮੇਸ਼ਾ ਕੱਟ ਕੇ ਹੀ ਧੋਂਦੀ ਹਾਂ ਤੇ ਪਾਣੀ ਥੋੜ੍ਹਾ ਜਿਹਾ ਕੋਸਾ ਕਰ ਲੈਂਦੀ ਹੁੰਦੀ ਹਾਂ। ਤੇ ਵੀਡੀਓ ਉੱਥੇ ਜਿਹੜੀ ਮੈਂ ਤੇਜ਼ ਕਰ ਲਈ, ਨਹੀਂ ਤਾਂ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਸਾਰਾ ਸਾਗ ਪਾ ਦੇਣਾ। ਜੇਕਰ ਸਾਗ ਨਹੀਂ ਪੈਂਦਾ, ਮਤਲਬ ਥੋੜ੍ਹਾ ਜਿਹਾ ਸਾਗ ਮੈਂ ਰੱਖ ਲਿਆ ਸੀਗਾ ਤੇ ਥੋੜ੍ਹਾ ਰਿੱਝਣ ਤੋਂ ਬਾਅਦ ਨਾ ਆਪਣੇ ਆਪ ਜਿਹੜਾ ਸਾਗ ਥੱਲੇ ਬਹਿ ਜਾਣਾ ਹੁਣ ਲੱਗਦਾ, ਤੇ ਫਿਰ ਥੋੜ੍ਹਾ ਬਾਅਦ 'ਚੋਂ ਪਾ ਦੇਵਾਂਗੇ ਇਹਨੂੰ 2 ਕੁ ਮਿੰਟ ਸੇਕ ਲਵਾਉਣ ਤੋਂ ਬਾਅਦ। ਤੇ ਹੁਣ ਪਾ ਦਿੱਤਾ ਨਮਕ। ਨਮਕ ਜਿਹੜਾ ਸਾਗ ਦੇ ਵਿੱਚ ਥੋੜ੍ਹਾ ਜ਼ਿਆਦਾ ਹੀ ਪੈਂਦਾ ਸਬਜ਼ੀ ਦੇ ਨਾਲੋਂ, ਤੇ ਇੱਥੇ ਮੈਂ 3 ਤੋਂ 4 ਚਮਚ ਪਾਤੇ ਸੀਗੇ। ਇਹ ਹੈਗਾ ਸੇਂਦਾ ਨਮਕ, ਇਹ ਥੋੜ੍ਹਾ ਜ਼ਿਆਦਾ ਹੀ ਪੈਂਦਾ, ਦੂਜਾ ਤਾਂ ਥੋੜ੍ਹਾ ਘੱਟ ਵੀ ਚੱਲ ਜਾਂਦਾ। ਇਹ 'ਚ ਫਿਰ ਜਿਹੜਾ ਨਮਕੀਨਪਨ ਥੋੜ੍ਹਾ ਘੱਟ ਹੁੰਦਾ, ਇਸ ਲਈ ਮੈਨੂੰ ਇਹ 4 ਚਮਚ ਪਾਉਣੇ ਪਏ। ਤੇ ਹੁਣ ਜਿਹੜਾ ਸਾਗ ਆਪਣਾ ਐਨ ਚੰਗੀ ਤਰ੍ਹਾਂ ਜਿਹੜੀ ਆਹ ਵਾਲਾ ਮਧਨਾ ਹੁੰਦਾ ਜਾਂ ਘੋਟਣਾ ਕੁਛ ਵੀ ਇਹਨੂੰ ਕਹਿ ਲਓ, ਤੇ ਇਹਦੇ ਨਾਲ ਐਨ ਨੀਚੇ ਨੂੰ ਕਰ ਦਿੱਤਾ ਤੇ ਸਾਗ ਫਿਰ ਜਿਹੜਾ ਬਾਕੀ ਉਹ ਵੀ ਪੈ ਜਾਣਾ ਸੀਗਾ। ਤੇ ਹੁਣ ਹੈਗਾ ਟਾਈਮ ਦੁਪਹਿਰ ਦਾ ਤੇ ਸਾਗ ਨੂੰ 2.5-3 ਘੰਟੇ ਜਿਹੜੇ ਆਰਾਮ ਨਾਲ ਲੱਗ ਜਾਂਦੇ ਰਿੱਝਣ ਨੂੰ। ਫਿਰ ਜਿਹੜਾ ਸਾਗ ਖੁੱਲ੍ਹੇ ਭਾਂਡੇ ਵਿੱਚ ਵਧੀਆ ਰਿੱਝ ਕੇ ਬਣਦਾ। ਤੇ ਹਾਂਡੀ ਦੇ ਵਿੱਚ, ਮਿੱਟੀ ਦੀ ਜਿਹੜੀ ਹਾਂਡੀ ਹੈ, ਇਹਦੇ 'ਚ ਬਣਾਉਣ ਦਾ ਇਹੀ ਕਾਰਨ ਹੈ ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਅੱਜ ਕੱਲ੍ਹ ਇਹ ਤਾਂ ਚਲੋ ਸ਼ੁਰੂ ਤੋਂ ਹੁੰਦਾ ਹੈ, ਮਤਲਬ ਅੱਜ ਕੱਲ੍ਹ ਤਾਂ ਹਰ ਇੱਕ ਇਨਸਾਨ ਨੂੰ ਇੰਨੀ ਕੁ ਨੌਲੇਜ ਤਾਂ ਹੈਗੀ ਹੈ ਆਪਣੇ YouTube ਦੇ ਜ਼ਰੀਏ, ਜੋ ਵੀ ਜਿੱਦਾਂ ਵੀ ਦੱਸਦੇ, ਜਾਣਕਾਰੀ ਦਿੰਦੇ ਆ ਕਿ ਅਲਮੂਨੀਅਮ ਦੇ ਭਾਂਡਿਆਂ 'ਚ ਜਿਹੜਾ ਸਾਨੂੰ ਬਿਲਕੁਲ ਵੀ ਖਾਣਾ ਨਹੀਂ ਬਣਾਉਣਾ ਚਾਹੀਦਾ, ਜਿੰਨਾ ਵੀ ਹੋ ਸਕੇ ਬਚਣਾ ਚਾਹੀਦਾ ਹੈ। ਅਤੇ ਹੁਣ ਸਾਡੇ ਤਾਂ ਤਕਰੀਬਨ ਸਾਰਿਆਂ ਨੇ, ਮੈਂ ਕਹਿੰਦੀ ਆਪਣੇ ਕਿਆ ਸਾਰਿਆਂ ਨੇ ਜਿਹੜੇ ਅਲਮੂਨੀਅਮ ਦੇ ਭਾਂਡੇ ਜਿਹੜੇ ਅਸੀਂ ਮਤਲਬ ਸ਼ੋਅ ਦੇ ਚੱਕਰ ਦੇ ਵਿੱਚ, ਕਿਉਂਕਿ ਪਿੱਤਲ ਦੇ ਭਾਂਡਿਆਂ ਨੂੰ ਮਾਂਜਣ ਨੂੰ ਟਾਈਮ ਲੱਗਦਾ ਜਾਂ ਕਿੱਦਾਂ ਹੈ ਨਾ, ਅਤੇ ਜ਼ਿਆਦਾ ਹੋਏ ਵੇ ਆ, ਅਤੇ ਚੁੱਲ੍ਹੇ ਦੇ ਉੱਪਰ ਤਾਂ ਜਿਹੜਾ ਸਟੀਲ ਦਾ ਭਾਂਡਾ ਸੌਖਾ ਰੱਖ ਨਹੀਂ ਹੁੰਦਾ, ਸਟੀਲ ਦਾ ਵੀ ਹਜੇ ਫਿਰ ਵੀ ਠੀਕ ਹੁੰਦਾ, ਪਰ ਸਭ ਤੋਂ ਬੈਸਟ ਜਿਹੜਾ ਮਿੱਟੀ ਦਾ ਜਾਂ ਪਿੱਤਲ ਦਾ ਜਾਂ ਲੋਹੇ ਦਾ, ਇਹੀ ਆਪਣੇ ਲਈ ਵਧੀਆ ਹੈਗੀਆਂ। ਅਤੇ ਅਲਮੂਨੀਅਮ ਤਾਂ ਬਿਲਕੁਲ ਨਹੀਂ ਹੈਗੀ ਵਧੀਆ। ਅਤੇ ਅਲਮੂਨੀਅਮ ਜਿੰਨਾ ਵੀ ਹੋ ਸਕੇ ਅਲਮੂਨੀਅਮ ਸਿਲਵਰ ਜਿਹੜੀ ਘੱਟ ਵਰਤਣੀ ਚਾਹੀਦੀ ਹੈ। ਇਸ ਲਈ ਚਲੋ ਜਿੰਨੀ ਵੀ ਕੋਸ਼ਿਸ਼ ਹੋ ਸਕੇ ਮੈਂ ਕਮ ਸੇ ਕਮ ਇੱਦਾਂ ਹੁੰਦਾ ਸਾਗ ਤਾਂ ਚਲੋ ਜਿਹੜੀ ਚੀਜ਼ ਬਹੁਤ ਟਾਈਮ ਰਿੰਨਣੀ ਪੈਂਦੀ ਹੈ, ਅਤੇ ਉਹਦੇ ਨਾਲ ਇੱਦਾਂ ਹੁੰਦਾ ਅਲਮੂਨੀਅਮ ਦੇ ਵਿੱਚ ਬਣਾਉਣ ਨਾਲ ਕਿ ਉਹ ਖੁਰਦੀ ਹੈ, ਉਹ ਖੁਰਨ ਦੇ ਨਾਲ ਜਿਹੜਾ ਉਹਦੇ ਕੁਛ ਤੱਤ ਜਿਹੜੇ ਆਪਣੀ ਜਿਹੜੀ ਚੀਜ਼ ਬਣਾਉਂਦੇ ਉਹਦੇ ਵਿੱਚ ਚਲ ਜਾਂਦੇ ਹੈ ਅਤੇ ਆਪਣੀ ਸਿਹਤ ਲਈ ਬਿਲਕੁਲ ਵੀ ਠੀਕ ਨਹੀਂ ਹੁੰਦੇ। ਇਸ ਲਈ ਜਿੰਨਾ ਹੋ ਸਕੇ ਬਚਣਾ ਚਾਹੀਦਾ, ਪਰ ਹੁਣ ਅਸੀਂ ਇੰਨੇ ਆਦੀ ਹੋ ਗਏ, ਜ਼ਿਆਦਾ ਤਾਂ ਨਹੀਂ ਤਾਂ ਥੋੜ੍ਹੀ ਕੋਸ਼ਿਸ਼ ਕਰਨ ਦੀ, ਮਤਲਬ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ, ਮੈਂ ਕੋਸ਼ਿਸ਼ ਕੀਤੀ ਹੈ ਆਪਣੇ ਜਿੰਨਾ ਵੀ ਬਚ ਸਕੇ, ਅਤੇ ਬਾਕੀ ਹੋ ਸਕੇ ਥੋੜ੍ਹੇ ਥੋੜ੍ਹੇ ਭਾਂਡੇ ਸਾਰੇ ਚੇਂਜ ਕਰਾਂਗੇ।
ਚਲੋ ਜੀ, ਸਾਗ ਜਿਹੜਾ ਮੈਂ ਪਾ ਦਿੱਤਾ ਸਾਰਾ ਆਪਣਾ ਹਾਂਡੀ ਦੇ ਵਿੱਚ ਤੇ ਅੱਗ ਜਿਹੜੀ ਐਨ ਤੇਜ਼ ਬਾਲ ਦਿੱਤੀ। ਤੇ ਹੁਣ ਜਿਹੜਾ ਇਹਦਾ ਮਸਾਲਾ ਤਿਆਰ ਕਰ ਲਵਾਂਗੇ ਨਾਲ ਦੀ ਨਾਲ। ਤੇ ਇੱਥੇ ਮੈਂ ਲਿੱਤੇ ਹੈ ਜੀ ਪਿਆਜ਼ ਤੇ ਲਸਣ, ਲਸਣ ਵੀ ਥੋੜ੍ਹਾ ਜ਼ਿਆਦਾ ਪਾਉਣਾ ਪੈਂਦਾ, ਅਦਰਕ ਤੇ ਹਰੀਆਂ ਮਿਰਚਾਂ। ਇਹਨਾਂ ਸਾਰਾ ਕੁਝ ਛਿੱਲ ਕੇ ਸਭ ਤੋਂ ਪਹਿਲਾਂ ਜਿਹੜਾ ਲਸਣ ਆ ਜਿਹੜਾ ਛਿੱਲ ਕੇ ਮੈਂ ਅੱਧੀ ਪਾ ਦੇਣਾ, ਉਹ ਤਾਂ ਵਿੱਚ ਹੀ ਰਿੰਨ ਹੋ ਜਾਣਾ ਕਿਉਂਕਿ ਸਾਗ ਜਿਹੜਾ ਕਾਫੀ ਟਾਈਮ ਆਪਣਾ ਰਿੱਝਣਾ ਹੈ। ਤੇ ਉਸ ਤੋਂ ਬਾਅਦ ਅਦਰਕ ਤੇ ਹਰੀਆਂ ਮਿਰਚਾਂ ਕੁੱਟ ਕੇ ਪਾ ਦੇਵਾਂਗੇ ਕੁੰਡੇ ਦੇ ਵਿੱਚ।
ਸਾਗ ਆਪਣਾ ਬਣ ਗਿਆ, ਹੁਣ ਪਾ ਦਈਏ ਅੱਲਣ। ਅੱਲਣ ਦੇ ਮੱਕੀ ਦੇ ਆਟੇ ਦਾ ਹੀ ਪਾਉਣਾ ਹੁੰਦਾ, ਜੇ ਬਾਈ ਚਾਂਸ ਤੁਹਾਡੇ ਕੋਲ ਮੱਕੀ ਦਾ ਆਟਾ ਨਹੀਂ ਹੈਗਾ ਤੁਸੀਂ ਬੇਸਣ ਪਾ ਸਕਦੇ। ਸਾਗ ਜਿਹੜਾ 2-2.5 ਘੰਟੇ ਰਿੱਝਿਆ ਤੇ ਹੁਣ ਜ਼ਿਆਦਾ ਇਹਨੂੰ ਨਹੀਂ ਲੋੜ ਪੈਣੀ ਹੈਗੀ, ਬਸ ਆਟਾ ਹੀ ਅਸੀਂ ਰਲਾਣਾ ਹੈ। ਬਹੁਤ ਛੇਤੀ ਘੋਟ ਹੋ ਜਾਂਦਾ ਜੇ ਵਧੀਆ ਰਿੱਝਿਆ ਹੋਵੇ। ਸਾਗ ਮੇਰਾ ਥੋੜ੍ਹਾ ਜਿਹਾ ਦੇਖ ਲਓ ਕਿੰਨਾ ਹੈ ਨਾ, ਹਾਂਡੀ ਭਰੀ ਵੀ ਸੀ ਜੇ ਬਣਾਇਆ, ਹੁਣ ਕਿੰਨਾ ਘੱਟ ਗਿਆ। ਜੇ ਜ਼ਿਆਦਾ ਤਾਂ ਤੁਸੀਂ ਥੱਲੇ ਲਾ ਕੇ ਵੀ ਜਿੱਦਾਂ ਚੰਗੀ ਤਰ੍ਹਾਂ ਇਹਨੂੰ ਐਨ ਕਰ ਸਕਦੇ ਆ, ਘੋਟ ਸਕਦੇ ਜਾਣੀ।
ਤੇ ਸਾਗ ਮੇਰਾ ਥੋੜਾ ਹੀ ਹੈ, ਮੈਂ ਉੱਪਰ ਆਰਾਮ ਨਾਲ ਘੁੱਟ ਲੈਣਾ ਤੇ ਨਾਲ ਹੀ ਜਿਹੜਾ ਆਟੇ ਨੂੰ ਸੇਕ ਲੱਗ ਜੂਗਾ। ਇਸ ਤਰ੍ਹਾਂ ਹੀ ਮੇਰੇ ਬਣਾਉਣ ਦਾ ਤਰੀਕਾ, ਤੇ ਜ਼ਰੂਰ ਦੱਸਿਓ ਤੁਸੀਂ ਕਿਸ ਕਿਸ ਤਰ੍ਹਾਂ ਬਣਾਉਂਦੇ ਕਮੈਂਟ ਕਰਕੇ, ਤੇ ਤੁਹਾਨੂੰ ਮੇਰਾ ਤਰੀਕਾ ਕਿਸ ਤਰ੍ਹਾਂ ਲੱਗਿਆ ਇਹ ਵੀ ਜ਼ਰੂਰ ਦੱਸਿਓ। ਤੇ ਇੰਨੀ ਸੀਗੀ ਮੇਰੀ ਵੀਡੀਓ ਅੱਜ ਦੀ, ਦੇਸੀ ਤਰੀਕਾ ਆਪਣਾ ਸਾਗ ਬਣਾਉਣ ਦਾ ਜਿਹੜਾ ਇਹੀ ਹੈ। ਜੇ ਕੁੱਕਰ 'ਚ ਬਣਾਉਣਾ ਹੈ ਉਹ ਵੀ ਮੈਂ ਕਿਸੇ ਦਿਨ ਵੀਡੀਓ ਸ਼ੇਅਰ ਕਰੂੰਗੀ, ਵੈਸੇ ਤਾਂ ਮੈਂ ਕੁੱਕਰ 'ਚ ਬਣਾਉਂਦੀ ਨਹੀਂ ਹੈਗੀ। ਕੋਈ ਔਖਾ ਨਹੀਂ ਹੈਗਾ, ਬਸ ਚੁੱਲ੍ਹੇ 'ਤੇ ਇੱਦਾਂ ਅੱਗ ਲਗਾਤਾਰ ਬਾਲਣੀ ਪੈਂਦੀ ਹੈ। ਮੈਂ ਹੁਣ ਅੱਜ ਰਸੋਈ ਵਿੱਚ ਬਸ ਰਹੀ, ਨਾਲ ਨਾਲ ਮਸਾਲਾ ਕਰ ਲਿਆ, ਹੋਰ ਛੋਟੇ ਮੋਟੇ ਕੰਮ ਕਰੀ ਗਈ ਤਾਂ ਕਿ ਅੱਗ ਜਿਹੜੀ ਬੁਝੇ ਨਾ, ਨਹੀਂ ਤਾਂ ਤੱਤਾ ਠੰਡਾ ਹੋ ਕੇ ਤਾਂ ਬਹੁਤ ਟਾਈਮ ਲੱਗ ਜਾਂਦਾ। ਆਹ ਦੇਖੋ ਐਨ ਚੀਕਣਾ ਬਣਿਆ ਆਪਣਾ ਸਾਗ ਜਿਹੜਾ। ਤੇ ਜੇ ਤੁਸੀਂ ਤਲ ਕੇ ਖਾਣਾ ਤੜਕਾ ਲਾ ਲਓ, ਤੇ ਨਹੀਂ ਤਾਂ ਵੈਸੇ ਹੀ ਸਾਗ ਜਿਹੜਾ ਬਹੁਤ ਟੇਸਟੀ ਲੱਗਦਾ, ਤੜਕਾ ਲਾਉਣ ਦੀ ਲੋੜ ਨਹੀਂ ਹੈਗੀ। ਇੱਦਾਂ ਹੀ ਘੇ ਮੱਖਣ ਜੋ ਵੀ ਤੁਹਾਨੂੰ ਪਸੰਦ ਆਵੇ ਪਾ ਸਕਦੇ ਆ। ਆਹ ਮੈਂ ਕੜਛੀ ਦੇ ਨਾਲ ਜਿਹੜਾ ਆਟਾ ਲੱਗਿਆ ਵਾ ਇਹਨੂੰ ਚੰਗੀ ਤਰ੍ਹਾਂ ਤਾਰ ਲਵਾਂ।